ਹੁਣ ਅੱਜ ਕੱਲ੍ਹ ਦੇ ਵਿੱਚ ਇੱਕ ਚੀਜ਼ ਆਪਾਂ ਨੇ ਬਾਈ ਬਹੁਤ ਦੇਖਦੇ ਆ, ਹੁਣ ਰੌਲਾ ਚੱਲ ਰਿਹਾ ਆਪਾਂ ਨੇ ਕੋਲ ਬਾਬਿਆਂ ਦਾ, ਬਹੁਤ ਰੌਲਾ ਚੱਲ ਰਿਹਾ ਹੈ। ਆਪਾਂ ਨੇ ਯਾਰ ਦੇਖਦੇ ਆ ਵੀ ਪੰਜਾਬ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਲਾ ਲਾ ਤਕਰੀਬਨ ਤਕਰੀਬਨ ਕੋਈ ਨਾ ਕੋਈ ਹੁੰਦਾ ਹੀ ਹੁੰਦਾ ਹੈ। ਪਹਿਲਾਂ ਹੁੰਦੇ ਤੇ ਮਹਾਂਪੁਰਸ਼ ਵੀ ਹਾਂ ਯਾਰ, ਆਪਾਂ ਨੇ ਆਪ ਖੁਦ ਜਾਂਦੇ ਤੇ ਵੀ ਯਾਰ ਕੋਈ ਹੈਗਾ ਸਾਧੂ ਸੰਤ। ਹੁਣ ਤਾਂ ਤੁਸੀਂ ਇਹ ਲਾ ਲਾ ਹਿਸਾਬ ਕਿਤਾਬ ਵੀ ਜਿਹੜੇ ਟਿਕਟੌਕ ਬਣਾਉਂਦੇ ਆ, ਜਿਹੜੇ ਵੀਡੀਓ ਬਣਾਉਂਦੇ ਆ, ਜਿਹੜੇ ਨੱਚਦੇ ਟੱਪਦੇ ਆ, ਉਹ ਵੀ ਬਾਬੇ ਬਣੀ ਫਿਰਦੇ ਆ। ਤੇ ਆਪਣੇ ਲੋਕ ਪੰਜਾਬ ਦੇ ਮੂਰਖ ਆ ਜਿਹੜੇ ਜਾ ਜਾ ਕੇ ਉਹਨਾਂ ਦੇ ਉੱਪਰ ਆਪਣਾ ਸਿਰ ਝੁਕਾਉਂਦੇ ਆ। ਆਪਾਂ ਨੇ ਯਾਰ ਮੈਂ ਕਿੰਨੇ ਸਰਦਾਰ ਦੇਖਦਾ ਜਿਨ੍ਹਾਂ ਦੇ ਦਸਤਾਰਾਂ ਬੰਨ੍ਹੀਆਂ ਵੀ ਆ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀ ਆਪਣੇ ਸਿਰ ਪਰ ਦਸਤਾਰ ਸਜਾਈ ਵੀ ਆ ਵੀ ਉਹਦੀ ਕਿਆ ਮਹੱਤਤਾ ਹੈ। ਆਪਣੇ ਸਿਰ ਪਰ ਤਾਜ ਆ। ਆਪਾਂ ਨੇ ਜਾਂਦੀ ਸਾਰੇ ਕਦੇ ਕਿਸੇ ਬਾਬੇ ਦੇ ਡੇਰੇ ਚਲੀ ਜਾਂਦੇ, ਕਦੇ ਕਿਸੇ ਸਾਧ ਦੇ ਡੇਰੇ, ਕਦੇ ਕਿਸੇ ਸਾਧ ਦੇ ਡੇਰੇ ਯਾਰ। ਬਾਕੀ ਰਹਿੰਦੀ ਖੂੰਹਦੀ ਕਸਰ ਬਾਬਿਆਂ ਨੇ ਬਾਈ ਜਮੀ ਚੱਕੀ ਪਈ ਆ। ਇਹ ਮੇਰੀ ਵੀਡੀਓ ਲੋਕਾਂ ਨੂੰ ਬਹੁਤ ਦਿਲ ਪਰ ਵੱਜਣੀ ਆ, ਬਹੁਤ ਲੋਕਾਂ ਨੂੰ ਲੱਗਣਾ ਵੀ ਹਾਂ ਮੁੰਡਾ ਗਲਤ ਬੋਲਦਾ, ਪਰ ਇਹ ਚੀਜ਼ ਤੁਸੀਂ ਆਪ ਸੋਚ ਕੇ ਦੇਖਿਓ ਯਾਰ। ਆਪਾਂ ਨੇ ਜਿਹਦੇ ਵੀ ਬਾਬੇ ਕੋਲ ਜਾਂਦੇ ਆ, ਉਹ ਜਾਂ ਤਾਂ ਜਨਾਨੀਆਂ ਦੇ ਕੱਪੜੇ ਪਾ ਕੇ ਬੈਠਾ ਹੁੰਦਾ ਹੈ, ਚੂੜੀਆਂ ਪਾ ਕੇ ਬੈਠਾ ਹੁੰਦਾ ਹੈ, ਦਾਰੂ ਪੀ ਕੇ ਬੈਠਾ ਹੁੰਦਾ ਹੈ। ਅਕਸਰ ਇੱਕ ਨਹੀਂ ਹੁੰਦਾ ਯਾਰ। ਅੱਛਾ, ਜੇ ਉੱਥੇ ਦੇਖਿਆ ਜਾਵੇ ਬਾਈ, ਉੱਥੇ ਕੌਣ, ਜਿਨ੍ਹਾਂ ਦੀ ਉਹ ਪੂਜਾ ਕਰਦੇ ਆ, ਹਜ਼ੂਰ ਗੌਸ ਪਾਕ ਜੀ, ਉਹਨਾਂ ਦਾ ਕਿੱਡਾ ਨਾਂ ਆ, ਕਿੱਡੀ ਸ਼ਾਨ ਆ, ਠੀਕ ਆ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਝੂਠ ਨਹੀਂ ਬੋਲਿਆ, ਕਦੇ ਕਿਸੇ ਨਾਲ ਬੇਈਮਾਨੀ ਨਹੀਂ ਕਰੀ, ਕਦੇ ਕਿਸੇ ਨਾਲ ਕੁਛ ਨਹੀਂ ਕਰਿਆ, ਉਹਨਾਂ ਨੂੰ ਰੱਬ ਮਿਲਿਆ, ਠੀਕ ਆ। ਤੇ ਮੈਨੂੰ ਇੱਕ ਗੱਲ ਦੱਸੋ, ਇਹ ਕਹਿੰਦੇ ਆ ਵੀ ਅਸੀਂ ਜੀ ਉਹਨਾਂ ਦੀ ਭਗਤੀ ਕਰਦੇ ਆ, ਹਜ਼ੂਰਾਂ ਦੀ ਵੀ ਭਗਤੀ ਕਰਦੇ ਆ, ਉਹ ਸਾਡੇ ਚ ਆਉਂਦੇ ਆ। ਇਹ ਐਂ ਕਹਿੰਦੇ ਆ ਵੀ ਅਸੀਂ ਉਹਨਾਂ ਦੀ ਭਗਤੀ ਕਰਦੇ, ਉਹ ਸਾਡੇ ਚ ਆਉਂਦੇ ਆ। ਬਾਈ, ਤੁਸੀਂ ਆਪਣੇ ਦਿਮਾਗ ਤੇ ਇੱਕ ਚੀਜ਼ ਸੋਚ ਕੇ ਦੇਖਿਓ ਵੀ ਏਦਾਂ ਕਦੇ ਹੋ ਸਕਦਾ ਯਾਰ? ਇੰਨੇ ਜੋਗੇ ਇਹ ਲੋਕ ਹੈਗੇ ਆ ਵੀ ਉਹ ਆ ਜਾਣਗੇ ਯਾਰ? ਇੱਕ ਗੁਰੂ ਕਹਿ ਰਿਹਾ ਹੈ ਵੀ ਤੁਸੀਂ ਜਨਾਨੀਆਂ ਤੇ ਦੂਰ ਰਹਿਣਾ, ਤੁਸੀਂ ਦਾਰੂ ਤੇ ਦੂਰ ਰਹਿਣਾ, ਤੁਸੀਂ ਪਖੰਡਬਾਜ਼ੀ ਤੇ ਦੂਰ ਰਹਿਣਾ, ਫਿਰ ਉਹੀ ਗੁਰੂ ਜਨਾਨੀਆਂ ਦੇ ਕੱਪੜੇ ਪਾ ਕੇ ਆ ਰਿਹਾ ਹੈ, ਦਾਰੂ ਪੀ ਕੇ ਆ ਰਿਹਾ ਹੈ, ਹੈਂ, ਤੇਰੇ ਨਾਲ ਕੇ ਨੱਚ ਟੱਪ ਕੇ ਆ ਰਿਹਾ ਹੈ। ਬਈ ਇਹ ਤਾਂ ਯਾਰ ਅੱਜ ਕੱਲ੍ਹ ਦੇ ਜਿੰਨੇ ਵੀ ਹੈਗੇ, ਇਹ ਤਾਂ ਉਹਨਾਂ ਦਾ ਵੀ ਮਜ਼ਾਕ ਉਡਾ ਰਹੇ ਆ ਯਾਰ। ਉਹ ਕਿੰਨੀ ਮਹਾਨ ਸ਼ਖਸੀਅਤ ਸੀ, ਉਹਨਾਂ ਨੇ ਯਾਰ ਇਬਾਦਤ ਕਰੀ ਆ, ਉਹਨਾਂ ਨੇ ਨਾਮ ਜਪਿਆ, ਉਹਨਾਂ ਨੇ ਸੰਸਾਰ ਨੂੰ ਤਿਆਗ ਕੇ ਅੱਲਾ ਲਿਆ, ਉਹਨਾਂ ਨੇ ਪਾਇਆ, ਸਭ ਪਰਮਾਤਮਾ ਮਿਲਿਆ ਉਹਨਾਂ ਨੂੰ। ਅੱਜ ਦੇ ਟਾਈਮ 'ਚ ਦੇਖ ਲੈ ਬਾਈ, ਤੂੰ ਹਿਸਾਬ ਕਿਤਾਬ ਲਾ ਲੈ ਯਾਰ, ਤੀਏ ਕੁ ਦਿਨ ਜਿਹੜੇ ਬਾਬੇ ਕੋਲ ਆਪਾਂ ਨੇ ਜਾਂਦੇ ਆ, ਉਹਦਾ ਕਿਸੇ ਨਾ ਕਿਸੇ ਨਾਲ ਰੌਲਾ ਪਿਆ ਹੁੰਦਾ। ਬਾਕੀ ਆਪਣੇ ਲੋਕ ਮੂਰਖ ਆ ਯਾਰ, ਇਹਨਾਂ ਦੇ ਕੋਲ ਜਾ ਰਹੇ ਆ ਯਾਰ। ਕੋਈ ਕਹਿੰਦੇ ਸਾਨੂੰ ਜਵਾਕ ਚਾਹੀਦਾ, ਕੋਈ ਕਹਿੰਦੇ ਸਾਨੂੰ ਪੈਸਾ ਚਾਹੀਦਾ, ਕੋਈ ਕੁਛ ਕਹਿ ਦਿੰਦੇ ਆ ਯਾਰ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀਰੇ, ਹੈਂ, ਜਵਾਕ ਦੇਣੀ ਉਹ ਸਿਰਫ ਪਰਮਾਤਮਾ ਦੀ ਦੇਣ ਆ। ਜਿਹਨੇ ਯਾਰ ਆਪਾਂ ਨੂੰ ਬਣਾਇਆ ਯਾਰ, ਪਰਮਾਤਮਾ ਨੇ ਆਪਾਂ ਨੂੰ ਬਣਾਇਆ, ਠੀਕ ਹੈ ਨਾ? ਆਪਾਂ ਨੇ ਕਿਵੇਂ ਕਹਿ ਦੂੰਗੇ ਯਾਰ ਵੀ ਬਾਈ ਮੈਂ ਤੇਰਾ ਐਂ ਸਾਰਾ ਕੁਝ ਕਰ ਦੂੰਗਾ ਯਾਰ?
ਤੁਸੀਂ ਜਾਂਦੇ ਆ ਡੇਰਿਆਂ ਦੇ ਵਿੱਚ ਨਾ, ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਵੀਰੇ, ਅਜ਼ਮਾ ਕੇ ਦੇਖਿਓ, ਠੀਕ ਹੈ। ਮੈਂ ਇਹ ਗੱਲ ਅਜ਼ਮਾਈ ਵੀ ਆ, ਮੇਰੇ ਨਾਲ ਬੀਤੀ ਆ, ਮੈਂ ਤੁਹਾਨੂੰ ਤਾਂ ਕਹਿਣਾ। ਹਾਲਾਂਕਿ ਮੈਂ ਕਿਸੇ ਬਾਬੇ ਦੇਹਧਾਰੀ ਵਿੱਚ ਮੈਂ ਜਾਂਦਾ ਨਹੀਂ ਹੈਗਾ ਵੀਰੇ, ਕਿਉਂਕਿ ਠੀਕ ਹੈ, ਤੇ ਤੁਸੀਂ ਅਜ਼ਮਾਇਓ। ਤੁਹਾਨੂੰ ਕੋਈ ਪੰਡਤ, ਕੋਈ ਤੁਹਾਨੂੰ ਪਖੰਡੀ ਬਾਬਾ ਇਹ ਗੱਲ ਕਹਿੰਦਾ ਵੀ ਤੇਰੇ ਦਿਨਾਂ ਦੇ ਵਿੱਚ ਤੂੰ ਅਰਬਾਂ ਖਰਬਾਂ ਪਤੀ ਹੋ ਜਾਊਗਾ, ਤੇਰੀ ਦੌਲਤ ਸ਼ੋਹਰਤ ਆ ਜਾਊਗੀ, ਮਤਲਬ ਤੂੰ ਦੁਨੀਆ ਪਰ ਨਾਂ ਕਮਾਊਗਾ। ਤੁਸੀਂ ਵੀਰੇ ਇਹ ਚੀਜ਼ ਕਹਿਣੀ ਆ ਉੱਤੇ ਵੀ ਸਾਨੂੰ ਲਿਖ ਕੇ ਦੇ। ਉਹ ਪੁੱਛੂਗਾ ਕਾਹਤੇ? ਉਹਨੂੰ ਤੁਸੀਂ ਕਹਿਣਾ ਵੀ ਤੁਸੀਂ ਲਿਖ ਕੇ ਦੇ ਵੀ ਮੈਂ ਕਿਹੜੇ ਸੰਨ 'ਚ ਹੋਊਗਾ, ਕਿਹੜੇ ਟਾਈਮ ਦੇ ਵਿੱਚ ਹੋਊਗਾ, ਕਿਹੜੇ ਮਹੀਨੇ 'ਚ, ਕਿਹੜਾ ਦਿਨ ਦੇ ਵਿੱਚ ਹੋਊਗਾ। ਹੈਂ, ਤੁਸੀਂ ਇਹ ਲਿਖਤੀ ਲੈਣਾ ਹੈ। ਜੇ ਪੁੱਛੂਗਾ ਕਾਹਤੇ, ਤੁਸੀਂ ਇਹ ਗੱਲ ਕਹਿਣੀ ਉਹਨੂੰ ਵੀ ਅਸੀਂ ਤਾਂ ਤਾਂ ਬਾਬਾ ਜੀ ਤੁਹਾਤੇ ਲਿਖਾ ਰਹੇ ਹਾਂ ਵੀ ਹੁਣ ਮੈਂ ਦਿਹਾੜੀਆਂ ਕਰਦਾ ਫਿਰਦਾ, ਮੈਂ ਕਿਸੇ ਤੇ ਕਰਜ਼ਾ ਚੱਕੂੰਗਾ ਵੀ ਭਾਈ ਇੰਨੀ ਤਰੀਕ ਨੂੰ ਮੈਂ ਅਰਬਾਂ ਖਰਬਾਂ ਪਤੀ ਬਣ ਜਾਣਾ, ਜੇ ਤਿੱਗਣੇ ਲੈ ਲਈ। ਬਾਈ ਲਿਖ ਹੀ ਨਹੀਂ ਸਕਦੇ ਹੈਗੇ। ਇਹਨਾਂ ਨੇ ਕਿਆ ਕਹਿਣਾ, ਤੁਸੀਂ ਮਿਹਨਤ ਕਰੋ। ਬਾਈ ਯਾਰ, ਤੁਸੀਂ ਮਿਹਨਤ ਕਰੋਗੇ ਤਾਂ ਸਾਨੂੰ ਵੀ ਪਤਾ ਯਾਰ, ਕਿਸੇ ਦੇ ਪਾਸ ਜਾਣ ਦੀ ਤੁਹਾਨੂੰ ਲੋੜ ਨਹੀਂ, ਤੁਹਾਨੂੰ ਸਾਰਾ ਕੁਝ ਆਪੇ ਮਿਲ ਜਾਣਾ। ਇਹ ਆਪਣੀ ਸੋਚ ਜਿੰਨਾ ਚਿਰ ਬਾਈ ਤੁਸੀਂ ਬਦਲਦੇ ਨਹੀਂ ਨਾ, ਮੈਨੂੰ ਪਤਾ ਬਾਈ ਯਾਰ, ਆਪਾਂ ਨੇ ਮਾਡਰਨ ਹੋ ਗਏ, ਆਪਣੇ ਕੋਲ ਪੈਸਾ ਸਭ ਕੁਝ ਆ ਗਿਆ, ਪੜ੍ਹਾਈ ਵੀ ਕਰ ਲਈ, ਪਰ ਯਾਰ ਬਾਈ ਜਿੰਨੇ ਆਪਾਂ ਨੇ ਪੜ੍ਹੇ ਲਿਖੇ ਉਨੇ ਹੀ ਆਪਾਂ ਨੇ ਪਿੱਛੇ ਦੀ ਪਿੱਛੇ ਜਾਈ ਜਾਂਦੇ ਯਾਰ, ਉਨਾ ਹੀ ਆਪਾਂ ਨੇ ਆਪਣਾ ਦਿਮਾਗ ਨਹੀਂ ਯਾਰ ਲਾਉਂਦੇ ਹੈਗੇ। ਯਾਰ ਇੱਕ ਬਾਬਾ ਯਾਰ, ਠੀਕ ਹੈ ਨਾ, ਉਹ ਕਿੱਕਣਾ ਯਾਰ ਕਿਸੇ ਨੂੰ ਕਿਆ ਕਰ ਸਕਦਾ? ਜੇ ਆਪਾਂ ਨੇ ਇੰਨੇ ਉਹ ਜਾਣੀ ਜਾਣ ਹੁੰਦੇ ਬਾਬੇ, ਆਪਾਂ ਨੂੰ ਇੰਨੀ ਦੂਰ ਕਾਹਤੇ ਕਿਸੇ ਕੋਲ ਜਾਣ ਦੀ ਲੋੜ ਆ? ਉਹ ਆਪ ਕਾਹਤੇ ਨਹੀਂ ਪ੍ਰਗਟ ਹੁੰਦੇ? ਇਹ ਸਿਰਫ ਦਿਖਾਵਾ ਹੈ, ਇਹ ਸਿਰਫ ਝੂਠ ਆ ਬਾਈ। ਹੁਣ ਯਾਰ ਤੁਸੀਂ ਗੱਲ ਦੇਖੋ, ਇਹ ਤੱਤੇ ਕਰਕੇ ਚਿਮਟੇ ਮਾਰਦੇ, ਆਪ ਮਾਰਦੇ ਆ। ਕਿਸੇ ਨੂੰ ਕਦੇ ਕਿਹਾ ਸੰਗਤ ਨੂੰ ਵੀ ਬਾਈ ਤੂੰ ਮਾਰ? ਉਹਨੂੰ ਪਤਾ ਵੀ ਇਹਨਾਂ ਨੇ ਪੇਲ ਕੇ ਛੱਡ ਦੇਣਾ ਯਾਰ, ਉਹਨੂੰ ਪਤਾ ਵੀ ਹਾਂ ਇੱਕਣ। ਆਪਾਂ ਨੇ ਬਾਈ ਇਹ ਸੋਚਾਂ ਕਰਕੇ ਨਾ ਜਮੇ ਡੁੱਬੇ ਪਏ ਆ ਵੀਰੇ। ਪੜ੍ਹੇ ਲਿਖੇ ਤਾਂ ਮੈਂ ਦੇਖਿਆ ਯਾਰ, ਹੁਣ ਤਾਂ ਤੁਹਾਨੂੰ ਕਿਆ ਕਹਿੰਦੇ ਉਹਨਾਂ 'ਚ ਹੀ ਮਿਲਦੇ ਆ ਯਾਰ। ਹੱਥ ਬੰਨ੍ਹ ਕੇ ਰਿਕੁਐਸਟ ਆ, ਜਿੰਨਾ ਬਾਈ ਦੋਸ਼ ਬਾਬਿਆਂ ਦਾ, ਉਹ ਤੇ ਦੁੱਗਣਾ ਆਪਣਾ। ਦੁੱਗਣਾ ਆਪਣਾ ਕਿਆ ਏ, ਆਪਾਂ ਨੇ ਇਹਨਾਂ ਨੂੰ ਮਹੱਤਤਾ ਦਿੱਤੀ ਆ, ਆਪਾਂ ਨੇ ਇਹਨਾਂ ਨੂੰ ਆਪਣੇ ਹੱਥਾਂ 'ਤੇ ਬਿਠਾ ਲਿਆ, ਆਪਾਂ ਨੇ ਇਹਨਾਂ ਨੂੰ ਪਲਕਾਂ 'ਪਰ ਬਿਠਾ ਲਿਆ ਬਾਈ। ਕਿਹੜਾ ਯਾਰ ਇੱਕ ਕੁੜੀ ਵਿਚਾਰੀ ਅੱਠ ਬੈਂਡ ਲੈ ਕੇ ਆਈਲੈਟਸ ਕਰਦੀ ਆ, ਠੀਕ ਆ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਉਹਨੂੰ ਆਪਣੇ 'ਤੇ ਭਰੋਸਾ ਨਹੀਂ ਹੈਗਾ ਵੀ ਮੈਂ ਅੱਠ ਬੈਂਡ ਲਿੱਤੇ ਆ, ਵੀ ਮੈਂ ਕੈਨੇਡਾ ਅਮਰੀਕਾ ਜਾ ਸਕਦੀ ਆ। ਉਹ ਕਿਸੇ ਬਾਬੇ ਕੋਲ ਜਾ ਕੇ ਸਾਈਨ ਕਰਾਉਂਦੀ ਵੀ ਮੇਰਾ ਵੀਜ਼ਾ ਆ ਜਾਊਗਾ। ਉਹਨੂੰ ਇੱਕ ਸਮਝ ਨਹੀਂ ਲੱਗਦੀ ਵੀ ਤੈਨੂੰ ਅੱਠ ਬੈਂਡ ਕਰਨੇ ਦੀ ਕਿਆ ਲੋੜ ਆ, ਐਨੇ ਪੜ੍ਹਨੇ ਦੀ ਕਿਆ ਲੋੜ ਆ, ਤੂੰ ਸਿੱਧੀ ਬਾਬੇ ਨੂੰ ਕਹਿ ਦੇ ਜੀ ਵੀ ਮੈਂ ਨਹੀਂ ਪੜ੍ਹਨਾ ਹੈਗਾ, ਮੇਰੀ ਕਾਪੀਆਂ ਕਿਤਾਬਾਂ 'ਤੇ ਸਾਈਨ ਕਰ ਦਿਓ ਜੀ, ਮੈਂ ਪਾਸ ਹੋ ਜਾਊਂਗਾ। ਇੱਕਣਾ ਨਹੀਂ ਹੁੰਦਾ ਹੁੰਦਾ ਬਾਈ। ਇਹ ਚੀਜ਼ਾਂ ਬਹੁਤ ਗਲਤ ਆ। ਇਹ ਆਪਣੇ ਆਪ ਨੂੰ ਤੁਸੀਂ ਬਾਈ ਜਿੰਨਾ ਚਿਰ ਆਪਾਂ ਨੇ ਕਹਿ ਦਿੰਦੇ ਆ ਜੀ, ਇਹ ਇੱਕ ਨਹੀਂ ਚੱਲਦਾ, ਇੱਕ ਨਹੀਂ ਚੱਲਦਾ, ਨਹੀਂ ਬਾਈ, ਇੱਕ ਬੰਦਾ ਹੁੰਦਾ ਬਾਈ, ਸਾਰੀ ਦੁਨੀਆ ਚੇਂਜ ਕਰ ਦਿੰਦਾ।
ਆਪਾਂ ਨੇ ਅਕਸਰ ਹੀ ਆਪਣੇ ਬਜ਼ੁਰਗ ਜਾਂ ਕੋਈ ਵੀ ਇੱਕ ਗੱਲ ਕਹਿੰਦੇ ਆ ਵੀ ਕੱਲਾ ਬੰਦਾ ਕਿਆ ਕਰ ਲੂਗਾ ਵੀਰੇ। ਉਹ ਬਾਈ ਕੱਲਾ ਹੀ ਤਾਂ ਡੇਰਾ ਸਾਂਭੀ ਬੈਠਾ, ਕੱਲੇ ਦਾ ਪਖੰਡਬਾਜ਼ੀ 'ਚ ਬੈਠਾ। ਆਪਣੀ ਬਾਈ ਸੋਚ ਬਦਲੋ। ਜਿੰਨਾ ਚਿਰ ਵੀਰੇ ਤੁਸੀਂ ਸੋਚ ਨਹੀਂ ਨਾ ਬਦਲਦੇ, ਉਨਾ ਚਿਰ ਕੁਛ ਨਹੀਂ। ਤੇ ਬਾਕੀ ਵੀਰੇ ਪਖੰਡਬਾਜ਼ੀਆਂ ਤੇ ਦੂਰ ਰਹੋ। ਹੱਥ ਬੰਨ੍ਹ ਕੇ ਰਿਕਵੈਸਟ ਆ, ਜਾਪਾਨ 'ਚ ਕੋਈ ਪਖੰਡਬਾਜ਼ੀ ਨਹੀਂ। ਜਾਪਾਨ ਇਸ ਟਾਈਮ ਬਾਈ ਸਾਰੇ ਨਾਲੋਂ ਬੈਸਟ ਚੱਲ ਰਿਹਾ ਜਾਪਾਨ। ਚੀਨ ਦੇ ਵਿੱਚ ਕੋਈ ਪਖੰਡਬਾਜ਼ੀ ਨਹੀਂ, ਚੀਨ ਬੈਸਟ ਚੱਲ ਰਿਹਾ। ਠੀਕ ਆ, ਆਪਣੇ ਇੱਧਰ ਥਾਂ ਥਾਂ ਬਾਬੇ ਆ, ਦੁਬਈ ਦੇ ਵਿੱਚ ਕੋਈ ਬਾਬਾ ਨਹੀਂ ਹੈਗਾ, ਉਹ ਕਿੱਥੇ ਚਲੀ ਗਿਆ? ਬੱਬੂ ਮਾਨ ਨੇ ਗੱਲ ਸੱਚ ਕਹੀ ਆ, ਕਹਿੰਦੇ ਗੌਡ ਦੇ ਨਾਂ ਦੇ ਉੱਤੇ ਲੋਕ ਨਹੀਂ ਉਹ ਠੱਗਦੇ, ਵੈਸਟਰਨ ਦੇ ਵਿੱਚ ਚਿਰਾਗ ਨਹੀਂ ਉਹ ਲੱਗਦੇ। ਬਾਈ ਯਾਰ, ਤੁਸੀਂ ਗੱਲਾਂ ਦਾ ਤੱਤ ਤਾਂ ਦੇਖੋ ਯਾਰ, ਕਿਆ ਤੇ ਕਿਆ ਹੋ ਜਾਊਗਾ ਵੀਰੇ। ਕੋਈ ਇੰਗਲੈਂਡ ਦੇ ਵਿੱਚ ਦੇਖਿਆ ਤੁਸੀਂ ਬਾਬਾ ਬਣਿਆ? ਕੋਈ ਧੂਣਾ ਲਾਉਂਦਾ ਦੇਖਿਆ? ਉਹ ਫੇਰ ਯਾਰ ਇੰਨੇ ਲੋਕ ਤਰੱਕੀਆਂ ਦੇ ਵਿੱਚ ਆ। ਆਪਣੇ ਹਰੇਕ ਪਿੰਡ ਦੇ ਵਿੱਚ ਬਾਬਾ, ਆਪਾਂ ਨੇ ਫੇਰ ਦਿਹਾੜੀ ਜੋਤਾ ਕਰਦੇ ਆ। ਤੁਸੀਂ ਸੋਚ ਕੇ ਤਾਂ ਦੇਖੋ ਯਾਰ, ਇੱਕ ਕਹਿੰਦੇ ਆ ਜੀ ਬਾਬੇ ਦੀ ਅਸੀਂ ਪੁੱਛਿਆ ਲੈਂਦੇ ਹਾਂ, ਕਿਵੇਂ ਯਾਰ ਉਹ ਦੱਸ ਦੂਗਾ ਯਾਰ? ਮੈਂ ਬੈਠਾ ਬਾਈ, ਮੈਨੂੰ ਦੱਸ ਕੇ ਦਿਖਾਓ ਯਾਰ ਵੀ ਬਾਈ ਤੇਰੀ ਜ਼ਿੰਦਗੀ ਐਂ ਆ, ਤੇਰੀ ਜ਼ਿੰਦਗੀ ਆ। ਜੇ ਇੱਕ ਨਾ ਦੱਸਣ ਲੱਗੇ ਫਿਰ ਤਾਂ ਕਿਸੇ ਨੇ ਕੰਮੇ ਨਹੀਂ ਕਰਨਾ ਯਾਰ। ਫਿਰ ਤਾਂ ਯਾਰ ਇਹ ਵੀ ਦੱਸ ਦੇਣ ਵੀ ਵੀਰੇ ਤੈਂ ਫਲਾਣੀ ਤਰੀਕ ਨੂੰ ਮਰਨਾ ਯਾਰ, ਇਹ ਦਿਨ ਦੇ ਵਿੱਚ ਆਹ ਦੇਣਾ। ਜਦ ਯਾਰ ਆਪਣੇ ਹੱਥ ਦੇ ਵਿੱਚ ਜਿਊਣਾ ਤੇ ਮੌਤ ਹੀ ਨਹੀਂ ਹੈਗਾ, ਵੀ ਆਪਾਂ ਨੇ ਕਿਸੇ ਦੀ ਜ਼ਿੰਦਗੀ ਕਿਵੇਂ ਦੱਸ ਦੂੰਗੇ? ਬਾਕੀ ਜੇ ਕਿਸੇ ਨੂੰ ਮੇਰੀ ਗੱਲ ਬਾਈ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਜੇ ਕਿਸੇ ਨੂੰ ਲੱਗੀ ਮਾੜੀ ਵੀ ਆਹ ਮੁੰਡਾ ਗਲਤ ਬੋਲਦਾ ਜਾਂ ਇਹਨੇ ਬਾਬਿਆਂ ਬਾਰੇ ਇਹ ਟਿੱਪਣੀ ਗਲਤ ਕਰੀ ਆ। ਸਾਰੇ ਇੱਕੋ ਸਾਰ ਨਹੀਂ ਹੁੰਦੇ, ਮੈਂ ਵੀਰੇ ਕਹਿੰਦਾ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਪਰਮਾਤਮਾ ਦੀ ਭਗਤੀ ਕਰਦਾ, ਪਰਮਾਤਮਾ ਉਹਨੂੰ ਮਿਲਦਾ। ਠੀਕ ਆ, ਮੈਂ ਬੈਠਾ, ਤੁਸੀਂ ਇੱਕ ਚੀਜ਼ ਜ਼ਿੰਦਗੀ 'ਚ ਸੋਚ ਕੇ ਦੇਖੋ, ਦੁੱਖ ਕੱਲੇ ਨੇ ਹੰਢਾਣੇ ਆ। ਪਰਮਾਤਮਾ ਦੀ ਹੋਂਦ ਦੇਖੋ, ਪਰਮਾਤਮਾ ਨੇ ਆਪਾਂ ਨੂੰ ਕਿਆ ਕੁਝ ਦਿੱਤਾ ਹੈ। ਦੇਖ, ਜ਼ਿੰਦਗੀ ਦੇ ਵਿੱਚ ਕੱਲਾ ਆਇਆ, ਕੱਲਾ ਜਾਊਗਾ। ਜ਼ਿੰਦਗੀ ਦੇ ਵਿੱਚ ਜੇ ਤੇਰੇ ਸੱਟ ਲੱਗੀ ਆ ਬਾਈ, ਤਾਂ ਕੱਲਾ ਦੁੱਖ ਹੰਢਾਉਣਾ, ਠੀਕ ਹੈ ਨਾ? ਹਰੇਕ ਚੀਜ਼ ਪਰਮਾਤਮਾ ਨੇ ਇੱਕੇ ਰੱਖੀ ਆ, ਜਾਂ ਸਾਰੀ ਚੀਜ਼ ਇੱਕ ਰੱਖੀ ਆ। ਜੇ ਮੈਂ ਭਗਤੀ ਕਰਕੇ ਮੈਨੂੰ ਪਰਮਾਤਮਾ ਮਿਲ ਗਿਆ, ਬਾਬੇ ਫਿਰ ਮੈਂ ਤੈਨੂੰ ਕੀ ਕਹਿਣਾ ਦੱਸ ਸਕਦਾ? ਇਹ ਬਾਈ ਗੱਲਾਂ, ਇਹ ਚੀਜ਼ਾਂ ਤੇ ਜਿੰਨਾ ਆਪਾਂ ਨੇ ਬਾਹਰ ਨਿਕਲ ਸਕਦੇ ਆ ਬਾਈ, ਨਿਕਲੋ ਤੇ ਸੋਚ ਨੂੰ ਆਪਣੀ ਨੂੰ ਬਦਲੋ ਵੀਰੇ। ਬਾਕੀ ਬਾਈ ਧੰਨਵਾਦ, ਜੇ ਵਧੀਆ ਲੱਗੀ ਵੀਰੇ ਵੱਧ ਤੇ ਵੱਧ ਸ਼ੇਅਰ ਕਰਿਓ। ਬਾਕੀ ਵੀਰੇ ਧੰਨਵਾਦ।